ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ।
ਲੈ ਕੇ।
ਉਸ ਘਰ ਦੇ ਵਿੱਚੋਂ ਵੀਡੀਓ ਬਣਾਉਣ ਲੱਗਾ, ਜਿਹੜੇ ਘਰ ਦੇ ਵਿੱਚੋਂ ਵੀਡੀਓ ਦਿਖਾਉਣਾ ਤੁਹਾਨੂੰ ਨਿੱਤ ਆ। ਅੱਜ ਫੇਰ ਤੁਹਾਨੂੰ ਮਿੱਤਰੋ ਛੇ ਨਗ ਵਿਖਾਉਣੇ ਆ, ਇੱਕੋ ਘਰੋਂ ਤਿੰਨ ਕੱਟੀਆਂ, ਜਿਨ੍ਹਾਂ ਦੋ ਮੋਹਰਾ, ਇੱਕ ਨੀਲੀ ਰਾਵੀ ਤੇ ਤਿੰਨ ਜਾਨਵਰ ਤੁਹਾਨੂੰ ਦੁਧਾਰੂ ਵਿਖਾਉਣੇ ਆ, ਜਿਨ੍ਹਾਂ ਵਿੱਚੋਂ ਇੱਕ ਗਾਂ ਗੱਭਣ, ਇੱਕ ਜਰਸੀ ਦੇ ਨਾਲ ਕ੍ਰੋਸ ਅੰਗ ਗਾਂ, ਇੱਕ ਮੈਂਹ। ਸਾਰੀ ਗੱਲਬਾਤ ਆਪਾਂ ਕਰਦੇ ਆ, ਮੱਝ ਤੋਂ ਸ਼ੁਰੂਆਤ ਕਰਦੇ, ਕੱਟੀਆਂ ਵਾਲੇ ਪਾਸੇ ਆਪਾਂ ਬਾਅਦ ਚ ਆਉਣੇ ਆ। ਸਤਿ ਸ਼੍ਰੀ ਅਕਾਲ ਸੁਖਬੀਰ ਵੀਰੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ ਵੀਰੇ, ਵਧੀਆ ਵੀਰੇ।
ਚਲੋ ਸ਼ੁਕਰ ਆ ਬਾਈ। ਸੁਖਬੀਰ ਵੀਰੇ, ਜਿਹੜੀ ਮੱਝ ਕੰਧ ਦੇ ਨਾਲ ਖੜੀ ਆ,
ਵੀਰੇ ਮੱਝ ਥੱਲੇ ਕੱਲ੍ਹ ਹੀ ਆਈ ਆ, ਪੰਜ ਕਿਲੋ ਦੁੱਧ ਆ, ਪਹਾੜੇ ਤੇ ਮਿਲਦੀ ਆ, ਗੱਭਣ ਇੱਕ ਦਿਨ ਦੀ ਵੀ ਨਹੀਂ ਇਹ।
ਹਾਂ, ਇੱਕ ਦਿਨ ਦੀ ਵੀ ਨਹੀਂ, ਸਿਆਣੀ ਗੱਲ ਆ ਯਾਰ।
ਹਾਂ,
ਦੁੱਧ ਮਿਲਦੀ ਕਿਵੇਂ ਆ?
ਮਿਲਦੀ ਪਹਾੜੇ ਤੇ ਆ ਵੀਰੇ।
ਸੀਲ ਆ ਚੋਣ ਚਾਣ ਨੂੰ?
ਹਾਂਜੀ ਵੀਰੇ।
ਠੀਕ ਆ ਬਾਈ। ਤੇ ਬੱਚਾ ਹੈ ਨਹੀਂ ਹੈ?
ਐਨ ਕਰੀਓ ਪੈਰ ਧਰਤਾ
ਲੈ ਵੀ ਇੱਕ ਵਾਰੀ ਬਾਹਰ ਕੱਢ ਲੈਂਦੇ ਥੋੜਾ ਜਿਹਾ, ਮੈਂ ਡਰਦੀ ਆ। ਤੁਹਾਨੂੰ ਇਹਦੇ ਬਾਰੇ ਵੀ ਪੁਖਤਾ ਜਾਣਕਾਰੀ ਮੈਂ ਦੇ ਦਿੰਦਾ ਸਾਰੀ। ਸੁਖਬੀਰ, ਮੈਂਹ ਚੰਗੀ ਆ ਹਨਾ ਬਾਈ?
ਵੀਰੇ, ਪੰਦਰਾਂ ਕਿਲੋ ਦੁੱਧ ਦਿੰਦੀ ਆ ਮੈਂ ਸਾਡੇ।
ਹੈ ਹਾਂ, ਕੁਆਲਿਟੀ ਮੈਂਹ ਦੇ ਵਿੱਚ ਪੂਰੀ ਜ਼ਬਰਦਸਤ ਆ। ਮੈਂ ਬਣੀ ਬੁਣੀ ਹੈ ਹੀ ਨਹੀਂ ਕਿ ਬਣੀ ਹੋਈ ਉਂਝ?
ਵੀਰੇ ਗੌਰ ਨਹੀਂ ਕੀਤੀ, ਇੱਕ ਮੈਂ ਹੀ ਸੀ ਉਹਨਾਂ ਦੇ ਘਰੇ।
ਠੀਕ ਆ ਵੀ ਮਾੜਾ ਸਾਂਭ ਸੰਭਾਲ ਲੋ, ਟੁੱਟੀ ਆ ਹਨਾ।
ਹਾਂ ਹਾਂਜੀ
ਠੀਕ ਆ। ਚਵਾਈ ਕਿਵੇਂ ਲੱਗੀ ਆ ਬਾਈ?
ਵੀਰੇ, ਇੱਕ ਨੰਬਰ।
ਮੈਂ ਨਾ ਦੁੱਧ ਹੁਣ ਵੀ ਮੈਂ ਵਾਧੂ ਯਾਰ ਬਾਈ।
ਅੱਠ ਕਿਲੋ ਕਰ ਜਾਣਾ ਵੀਰੇ ਮਾਇਨੇ ਕੋਲ।
ਹੂੰ, ਕਿੰਨੇ ਦੀ ਦੇ ਦਈਏ ਬਾਈ ਐ ਕਾਟੇ ਵਾਟੇ
ਪੰਤਾਲੀ ਹਜ਼ਾਰ ਦੀ ਵੀਰੇ।
ਮਾਨਤਾਨ ਇਹਦੇ ਵਿੱਚੋਂ?
ਬਸ ਕਰ ਦਿਆਂਗੇ ਵੀਰੇ।
ਠੀਕ ਆ। ਲੈ ਮਿੱਤਰੋ, ਪੰਤਾਲੀ ਹਜ਼ਾਰ ਦੇ ਵਿੱਚ ਮੈਂਹ ਮਿਲੂਗੀ, ਪੰਜ ਕਿਲੋ ਦੁੱਧ ਆ। ਮਿੱਤਰੋ ਤੁਹਾਡੀ ਕਿਸਮਤ ਤੇ ਕਰਮਾਂ ਵਾਲੀ ਨੂੰ ਟੀਕਾ ਪਾਉਣਾ, ਤੁਸੀਂ ਆਪਣੀ ਚੁਆਇਸ ਤੇ ਇਹਨੂੰ ਜਿਹੜਾ ਕਰਾਉਣਾ ਵਾ ਗੱਬਣ, ਤੇ ਤੁਹਾਡੀ ਡਿਮਾਂਡ ਹੀ ਪੂਰੀ ਕਰਨੀ ਇਹਨੇ। ਤੇ ਕਿ ਦੋ ਨੰਬਰ ਤੇ ਜਿਹੜੀ ਕ੍ਰਾਸ ਗਾਂ ਵੀਰੇ?
ਜਰਸੀ ਵੀਰੇ ਆਹ, ਇਹ ਦੋ ਮਹੀਨੇ ਦੀ ਗੱਭਣ ਆ ਵੀਰੇ।
ਹਾਂ, ਦੋ ਮਹੀਨੇ ਦੀ ਗੱਭਣ ਹੈ।
ਹਾਂਜੀ ਵੀਰੇ।
ਠੀਕ ਆ ਬਾਈ। ਤੇ ਦੁੱਧ ਕੋਈ?
ਦੁੱਧ ਪੰਜ ਕਿਲੋ ਵੀਰੇ।
ਠੀਕ ਆ, ਚੈੱਕ ਪਾਸ ਆ ਵੀਰੇ ਇਹ?
ਹਾਂ ਵੀਰੇ।
ਠੀਕ ਆ ਬਾਈ, ਚੈੱਕ ਪਾਸ ਆ। ਤੇ ਚਵਾਈ ਚੁਈ ਕਿਵੇਂ ਲੱਗੀ ਹੈ ਵੀਰੇ?
ਚਵਾਈ ਪੂਰੀ ਵਧੀਆ ਵੀਰੇ, ਕੋਈ ਨਿਆਣਾ ਨਹੀਂ ਪਾਉਣਾ, ਕੁਛ ਨਹੀਂ, ਆਈਂ ਬਹਿ ਜਾਣਾ।
ਓਕੇ ਜਮਾ ਹੈ। ਠੀਕ ਆ ਵੀਰੇ। ਇਹ ਵੀ ਮੈਨੂੰ ਲੱਗਦਾ ਸੰਭਾਲ ਲਓ, ਟੁੱਟੀ ਹੋਈ ਆਈ ਲੱਗਦੀ ਨਾ ਹੈ ਵੀਰੇ।
ਹਾਂਜੀ ਵੀਰੇ,
ਇਹ ਵੀ ਸੰਭਾਲ ਹੋ ਗਿਆ, ਸੱਤ ਅੱਠ ਕਿਲੋ ਦੁੱਧ ਕਰ ਜੂ ਹਨਾ।
ਕਰ ਜੂਗੀ ਵੀਰੇ।
ਚਿੱਚੜੀ ਬਹੁਤ ਪੈ ਪੈ ਸੀ ਹਨਾ।
ਲਾਤਾ ਟੀਕਾ ਵੀਰੇ ਇਹਦੇ।
ਠੀਕ ਆ ਵੀਰੇ। ਤੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਸਤਾਰਾਂ ਹਜ਼ਾਰ ਦੀ ਵੀਰੇ।
ਸਿਰਫ? ਠੀਕ ਆ ਵੀਰੇ, ਸਤਾਰਾਂ ਹਜ਼ਾਰ ਦੇ ਵਿੱਚ ਮਿੱਤਰੋ ਤੋਕੜ ਗੱਭਣ ਗਾਂ। ਤੇ ਦੁੱਧ ਪੀਣ ਨੂੰ ਕੋਈ ਮਾੜੀ ਨਹੀਂ ਗੀ, ਇਹਨੇ ਅੱਠ ਨੌਂ ਕਿਲੋ ਦੁੱਧ ਦੇਣ ਲੱਗ ਪੈਣਾ। ਦਵਾਈ ਦਵਾਈ ਮਾਰ ਕੇ ਜਦੋਂ ਦੇ ਲਾ ਕੇ ਦਾਣਾ ਪੈਣ ਲੱਗ ਪਿਆ। ਤੇ ਤਿੰਨ ਨੰਬਰ ਤੇ ਗਾਂ ਜਿਹੜੀ ਵੀਰੇ?
ਇਹ ਵੀਰੇ ਸਮਝ ਲਾ ਇੱਕ ਹਫ਼ਤਾ ਲਊਗੀ।
ਠੀਕ ਹੈ, ਇੱਕ ਹਫ਼ਤਾ ਲੈਂਦੀ ਹੈ।
ਹਾਂਜੀ ਵੀਰੇ।
ਠੀਕ ਹੈ ਬਾਈ, ਤੇ ਦੁੱਧ ਕਿੰਨਾ ਦਿੰਦੀ ਹੈ ਵੀਰੇ?
ਦੁੱਧ ਵੀਰੇ ਪੰਦਰਾਂ ਸੋਲਾਂ ਕਿਲੋ ਤਾਂ ਆਰਾਮ ਨਾਲ ਹੀ ਦੇ ਦੂਗੀ, ਬਾਹਰ ਦੇ ਦੇਵੇ ਤਾਂ ਦੇਈ ਦੇਵੇ।
ਦਿਨ ਹਜੇ ਇੱਕ ਹਫ਼ਤਾ ਬਣ ਤਾਂ ਚੰਗੀ ਜਾਊ ਥੱਲੋਂ, ਹਨਾ ਬਾਈ?
ਹਾਂਜੀ ਵੀਰੇ।
ਹੂੰ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਵੀਰੇ ਪਚਵੰਜਾ ਹਜ਼ਾਰ ਦੀ ਬੈਠ ਦੇ ਦਿਆਂਗੇ।
ਪਚਵੰਜਾ ਹਜ਼ਾਰ ਦੀ। ਲਾਡ ਪਿਆਰ ਇਹਦੇ ਵਿੱਚੋਂ ਬਾਈ?
ਹਾਂ ਵੀਰੇ, ਕਰ ਦਿਆਂਗੇ।
ਲੈ ਮਿੱਤਰੋ, ਇੱਕ ਹਫ਼ਤੇ ਦੀ ਕੱਚੀ ਗਾਂ, ਮਤਲਬ ਟੌ ਸੰਗ ਦੇ ਵਿੱਚ ਆ, ਲੇਵੇ ਲੂਵੇ ਦੀ ਜ਼ਬਰਦਸਤ ਤਿਆਰੀ ਕਰੂਗੀ, ਕਿਉਂਕਿ ਪਲੀ ਸੰਭੀ ਸੋਹਣੀ ਸੰਭੀ ਹੋਈ ਆ ਜਿੰਨੀ ਹੈਗੀ ਆ। ਲਾਏ ਪਈ ਖੜੀ, ਹਫਤਾ ਦਸ ਦਿਨ ਦੇ ਵਿੱਚ ਇਹਨੇ ਪੂਰੀਆਂ ਨਖੇਰਾਂ ਲੈ ਜਾਣੀਆਂ।
ਠੰਡੀ ਸੀਲ ਪੂਰੀ ਆ।
ਠੰਡੀ ਸੀਲ ਹੈਗੀ ਰੱਜ ਕੇ। ਠੀਕ ਆ ਬਾਈ, ਪਚਵੰਜਾ ਹਜ਼ਾਰ ਦੇ ਵਿੱਚ ਇਹ ਗਾਂ ਮਿਲ ਜੂਗੀ, ਕੋਈ ਮਾੜੀ ਨਹੀਂ ਬਾਈ ਦੁੱਧ ਪੀਣ ਵਾਲੇ ਭਰਾ ਨੂੰ, ਕਿਉਂਕਿ ਇੱਕ ਤਾਂ ਗਰਮੀ ਤੋਂ ਰਹਿਤ ਚੀਜ਼ ਆ, ਦੂਜੀ ਬਰੀਕੀ ਬਹੁਤ ਚੰਗੀ ਆ ਗਾਂ ਦੇ ਵਿੱਚ। ਮਿੱਤਰੋ, ਦੇਖ ਸਕਦੇ ਆ ਤੁਸੀਂ, ਇਹ ਤਿੰਨ ਨੰਬਰ ਤੇ ਜਿਹੜੀ ਗਾਂ ਤੁਹਾਨੂੰ ਦੁਧਾਰੂ ਪਸ਼ੂ ਵਿਖਾਤੇ ਇਹ ਤਿੰਨੇ। ਆਜੋ ਬਾਈ ਬੱਚਿਆਂ ਵਾਲੇ ਪਾਸੇ, ਨਿੱਕੇ ਜਾਨਵਰ ਪਾਸੇ। ਵੀਰੇ, ਆ ਕੱਟੀ ਜਿਹੜੀ ਚਾਰ ਨੰਬਰ ਤੇ ਬਾਈ?
ਇਹ ਵੀਰੇ ਤੇਰਾਂ ਚੌਦਾਂ ਮਹੀਨਿਆਂ ਦੀ ਹੋਊਗੀ।
ਠੀਕ ਆ ਵੀਰੇ, ਇੱਥੇ ਹੀ ਖੜੀਆਂ ਵਿਖਾ ਦਈਏ ਇਹਨਾਂ ਨੂੰ, ਤੋਰਨ ਨੂੰ ਰਹਿਣ ਦਈਏ ਹਨਾ?
ਹਾਂਜੀ ਵੀਰੇ। ਹਾਂਜੀ।
ਕਿੰਨੇ ਦੀ ਦੇ ਦਈਏ ਵੀਰੇ ਇਹ?
ਇਹ ਆਪਾਂ ਵੀਰੇ ਅਠਾਰਾਂ ਹਜ਼ਾਰ ਦੀ ਕੱਟੀ ਦੇ ਦਿਆਂਗੇ।
ਮਾਨਤਾ ਇਹਦੇ ਵਿੱਚੋਂ ਬਾਈ?
ਕਰ ਦਿਆਂਗੇ ਵੀਰੇ।
ਠੀਕ ਆ ਬਾਈ, ਕਿੰਨੇ ਤੇਰਾਂ ਮਹੀਨਿਆਂ ਦੀ ਉਮਰ ਆ?
ਹਾਂਜੀ ਵੀਰੇ।
ਤੇ ਵੀਰੇ ਆਹ ਜਿਹੜੀ ਪੰਜ ਨੰਬਰ niliravi?
ਇਹ ਹੋਊਗੀ ਵੀਰੇ ਪੰਦਰਾਂ ਸੋਲਾਂ ਮਹੀਨਿਆਂ ਦੀ ਕੱਟੀ।
ਪੰਦਰਾਂ ਸੋਲਾਂ ਮਹੀਨਿਆਂ ਦੀ।
ਹਾਂਜੀ।
ਠੀਕ ਆ ਬਾਈ, ਤੇ ਵੀਰੇ ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਆਪਾਂ ਜੋੜਾ ਹੀ ਕੱਟੀਆਂ ਪੰਜਾਹ ਹਜ਼ਾਰ ਦਾ ਦੇ ਦਿਆਂਗੇ ਦੋਨੇ।
ਕਿਹੜੀਆਂ ਵੀਰੇ, ਕੰਧ ਵਾਲੇ ਪਾਸੇ ਵਾਲੀ ਤੇ?
ਇਹਦੇ ਨਾਲ ਦੀ ਕੰਧ ਵਾਲੀ, ਹਾਂ ਵੀਰੇ।
ਠੀਕ ਆ ਵੀ, ਪੱਚੀ ਪੱਚੀ ਹਜ਼ਾਰ ਦੀਆਂ।
ਹਾਂਜੀ ਵੀਰੇ।
ਠੀਕ ਆ ਬਾਈ, ਤੇ ਇਹ ਕਿੰਨੀ ਕਿੰਨੀ ਉਮਰ ਦੀਆਂ ਦੋਵੇਂ ਬਾਈ?
ਬਸ ਪੰਦਰਾਂ ਸੋਲਾਂ ਮਹੀਨਿਆਂ ਦੀਆਂ ਹੋਣਗੀਆਂ ਵੀਰੇ ਦੋਨੇ ਕੱਟੀ।
ਸੋਲਾਂ ਸੋਲਾਂ ਮਹੀਨਿਆਂ ਦੀਆਂ ਦੋਵੇਂ ਹੀ ਹੈ। ਠੀਕ, ਹਾਂ, ਕੱਟੀ ਸਿੰਗੀ ਬਹੁਤ ਚੰਗੀ ਹੈ ਨਾ ਬਾਈ?
ਹਾਂਜੀ, ਉਹ ਕੱਟੀ ਬਹੁਤ ਚੰਗੀ ਹੈ ਵੀਰੇ। ਹਾਂਜੀ ਵੀਰੇ।
ਹੂੰ, ਤੇ ਜੇ ਕੋਈ ਤਿੰਨੇ ਲੈਣ ਵਾਲਾ ਆ ਜੇ ਬਾਈ?
ਕਰ ਦਿਆਂਗੇ ਮਾਨਤਾਨ ਵੀਰੇ।
ਠੀਕ ਆ ਬਾਈ, ਲੈ ਵੀ ਮਿੱਤਰੋ, ਇਹ ਤਿੰਨੇ ਕੱਟੀਆਂ ਲੈਣੀਆਂ ਤੇ ਮਾਨਤਾਨ ਖੁੱਲਾ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਵੀ ਲੱਗਾ ਹੋਇਆ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ ਬਾਈ ਦਾ ਫੋਨ ਨੰਬਰ ਹੈ। ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।